ਠੀਕ ਹੈ ਉਹ ਤਾਂ ਕੱਲ ਦਾ ਫੀਚਰ ਠੀਕ ਹੈ ਹਾਂਜੀ ਕੱਲ ਕਾਫੀ ਅਚੀ ਡਿਫਰੈਂਟ ਗੱਲ ਹੋਈ ਹੈ ਜੀ ਬਹੁਤ ਹੈ ਜੀ ਅੱਛਾ ਖਾਸੀ ਗੱਲ ਹੈ ਬਾਕੀ ਰਿਪੋਰਟ ਦੇ ਦੇਣਗੇ ਤੁਹਾਨੂੰ ਆਪਾਂ ਨੇ ਹਾਂ 25000 ਗੱਟਾ ਹੀ ਸਿਰਫ ਪਨਗ੍ਰੇਨ ਨੇ ਲਿਫਟ ਕੀਤਾ ਜੀ ਅੱਛਾ ਤੇ ਬਾਕੀ ਏਜੰਸੀਆਂ ਨੇ ਵੀ ਕੀਤਾ ਹੀ ਲਿਫਟ ਅੱਛਾ ਸਾਡਾ ਟਾਰਗੇਟ ਹੈ ਜੀ ਅਸੀਂ 40000 ਤੱਕ ਲੈ ਕੇ ਜਾਵਾਂਗੇ ਜੀ ਸਿਰਫ ਪਨਗ੍ਰੇਨ ਦੀ ਲਿਫਟਿੰਗ ਨੂੰ ਅੱਛਾ ਤੇ ਬਾਕੀ 30 40000 ਅਸੀਂ ਬਾਕੀ ਏਜੰਸੀਆਂ ਨਾਲ ਕਰਨੀਆਂ ਨੇ ਲਿਫਟ 80000 ਗੱਟਾ ਆਪਾਂ ਡੇਲੀ ਲਿਫਟ ਕਰਾਂਗੇ ਅੱਛਾ ਇੱਥੇ ਬਜ਼ੁਰਗ ਖ ਏ ਕਹ ਰਿਹਾ ਕਿ ਕਾਟ ਬੜੀ ਮੰਗੀ ਜਾਂਦੇ ਆ ਕੋਈ ਕਾਟ ਦਾ ਰੋਲਾ ਨਹੀਂ ਕਾਟ ਦਾ ਦੱਸੋ ਬੱਪੂ ਜੀ ਕੀ ਰੋਲਾ ਇਹੋ ਹੀ ਆਪੀ ਤਾਂ ਸਾਰੇ ਮੰਗੀ ਜਾਂਦੇ ਕਾਟ ਮੰਗੀ ਜਾਂਦੇ ਕਾਟ ਮੰਗੀ ਜਾਂਦੇ ਕੋਣ ਆਪਣਾ ਝੋਨਾ ਜੀ 17% ਮੋਇਸਚਰ ਵਾਲਾ ਹੋਊਗਾ ਉਹਦੀ ਕੋਈ ਕਾਟ ਨਹੀਂ ਮਿਲੂ ਵੇਖੋ ਇਹ ਮਸ਼ੀਨਾਂ ਸਹੀ ਰੱਖੋ ਨਾ ਚੱਲਦਾ ਤਾਂ ਨੰਬਰ ਨਾ ਅੱਗੇ ਕਰੋ ਤੁਸੀਂ ਨਾ ਕਰਨੋਂ ਪੰਕ ਕਰਿਓ ਇਹ ਮਸ਼ੀਨਾਂ ਬਈ ਕਮੇਟੀ ਦੀਆਂ ਮਸ਼ੀਨਾਂ ਹੀ ਸਮਝਿਓ 4-4% ਆਪਾਂ ਚਾਰਜ ਦੇ ਨੰਬਰ ਜੀ ਨਹੀਂ ਤੁਸੀਂ ਕਮੇਟੀ ਦੀ ਮਸ਼ੀਨ ਨਾਲ ਚੈੱਕ ਕਰ ਲਓ ਕਮੇਟੀ ਦੀ ਮਸ਼ੀਨ ਕੋਈ ਲਾਉਣੀ ਨਹੀਂ ਮੰਤਰੀ ਜੀ ਅੱਛਾ ਚਾਰ-ਚਾਰ ਨੰਬਰ ਅੱਗੇ ਆਦੇ ਸਤਿ ਸ਼੍ਰੀ ਅਕਾਲ ਮੈਂ ਕੋਈ ਆਪੇ ਖੁਦ ਵੇਖਿਆ ਹੀ ਪਰਸੋਂ ਇਨਸ਼ਾਅੱਲਾ ਅੱਜ ਅੱਜ ਇਨਸ਼ਾਅੱਲਾ ਆ ਪ੍ਰਧਾਨ ਜੀ ਆ ਕੇ ਸ਼ੈਲਰ ਯੂਨੀਅਨ ਵਾਲੇ ਬਾਪੂ ਜੀ ਕਹਿੰਦੇ ਕਾਟ ਬੜੀ ਮੰਗੀ ਜਾਂਦੇ ਆ ਨਹੀਂ ਜੀ ਕਾਟ 200 ਕਹਿੰਦਾ ਜਿਹੜੇ ਦਾ ਬੰਦਾ ਹੀ ਨਹੀਂ ਆਇਆ ਸਾਡਾ ਕਾਟ ਲਾਵਾਂ ਜਿਹੜਾ ਆਉਂਦੇ ਨਹੀਂ ਖਰੀਦੇ ਨਹੀਂ ਕੋਈ ਦੱਸੋ ਕੌਣ ਮੰਗਦਾ ਕਾਟ ਹੁਣ ਉਹਨਾਂ ਨੂੰ ਇਥੋਂ ਥੇ ਚਲੇ ਜਾਂਦੇ ਆ ਹੁਣ ਕਿਹੜਾ ਵੀ ਨਹੀਂ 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 ਤੁਸੀਂ ਪ੍ਰਧਾਨ ਜੀ ਨੂੰ ਦੱਸੋ ਹਾਂ ਜੀ ਕੋਈ ਇਹੋ ਜਿਹੀ ਦਿੱਕਤ ਜਿਹੜਾ ਮਾਰਨ ਆਉਂਦਾ ਨਾ ਜੀ ਉਹ ਆਦੀ ਜਿਹੜਾ ਗਿੱਲਾ ਬਿਨਾ ਨਹੀਂ ਆਉਣਾ ਸਾਰਾ ਇਹ ਸੈਕਟਰ ਹੈ ਜਿਹਨੇ ਫ੍ਰੀ ਸਪਾ ਲੈ ਤੁਸੀਂ ਨਾ ਇਹ ਏਜੰਸੀਆਂ ਨੂੰ ਦੱਸੋ ਆਪਦਾ ਮੌਇਸਚਰ ਚੈੱਕ ਕਰਾਓ ਜ ਪਾਈ ਆਇਆ ਹੁੰਦਾ ਲਾ ਆਗੇ ਕਰਾ ਉਹਨੇ ਕਰਾ ਦੋ ਚੰਡੀ ਚ ਕਰਾਓ ਚਾਹੀਦਾ ਕਰਾਓ ਸੇਰੇ ਦੇਖਦੇ ਫਿਰਦੇ ਮੈਡਮ ਜੀ ਦੇਖਦੇ ਡਾਕਟਰ ਸੀ ਤਾਂ ਉਹ ਆਪਣਾ ਗਾਹ ਉਹਦਾ ਬੁੱਚਾ ਚੈੱਕ ਕੀਤਾ ਨਹੀਂ ਕਿਹੜਾ ਜੀ ਐਂਖੇ 12 ਹੈ ਕੋਈ ਨਹੀਂ ਆਗੇ ਕਰਦੇ ਆ ਬਾਬਾ ਜੀ ਠੇਰੀ ਦੱਸੋ ਕਰਾਓ ਚੈੱਕ ਕਰੋ ਸੈੱਟ ਕਰੋ ਫੇਰ ਇਹਨਾਂ ਨੂੰ ਦੱਸੋ ਇੱਥੇ ਲਿਆਇਕ ਦੱਸੋ ਇਹਨਾਂ ਨੂੰ ਬਾਬਾ ਜੀ ਇਹਨੂੰ ਨਾ ਆਪਾਂ ਸਾਫ਼ ਕਰਕੇ ਫੇਰ ਕੱਢਣਾ ਹੁੰਦਾ ਹੈ ਨਾ ਉਹ ਤਾਂ 20 ਸਾਲ 20 ਸਾਲ ਲੇਖੋ ਜੇ ਤਾਂ ਮਹਿਕਮੇ ਦੀ ਮਸ਼ੀਨ ਆ ਫਿਰ ਤਾਂ ਸਾਨੂੰ ਮੰਨਣਾ ਪਊਗਾ ਕੋਈ ਹੋਰ ਮਸ਼ੀਨ ਲੈ ਕੇ ਕਰਦਾ ਉਹ ਨਹੀਂ ਅਸੀਂ ਮੰਨਦੇ ਠੀਕ ਹੈ ਇਹ ਤੁਹਾਨੂੰ ਥੋੜੇ ਦਿਨ ਫਿਰ ਇਹਨਾਂ ਨਾਲ ਤਾਂ ਕੋਆਪਰੇਟ ਕਰਨਾ ਪਊਗਾ ਹਾਂਜੀ 20.2 ਇਹ ਮਹਿਕਮੇ ਦੇ ਮਸ਼ੀਨ ਦਾ ਤਾਂ ਮੰਨਣਾ ਹੀ ਪਊਗਾ ਹਾਂਜੀ ਠੀਕ ਹੈ ਜੀ ਹਾਂ ਤਾਂ 23 24 ਕਰਨ ਦੇ ਜੀ ਉਹ ਤਾਂ ਖਣਾ ਬਣਨਗੇ ਨਹੀਂ ਨਹੀਂ ਤੁਸੀਂ ਇਹਨਾਂ ਨਾਲ ਹੀ ਗੱਲ ਕਰਨੀ ਆ ਚੈੱਕ ਹੀ ਸਿਰਫ ਸਾਨੂੰ ਕਰਵਾਓ ਇਹਨਾਂ ਨੂੰ ਮੜਾ ਤੀ ਕਰ ਸਕੋਗੇ ਨਾ ਫੇਰ ਹੀ ਕੰਮ ਹੋਣਾ ਜੀ ਹੋਣੀ ਮੈਪ ਆਈ ਹੈ ਬਸ ਸਹੀ ਗੱਲ ਹੈ ਉਹਨਾਂ ਦੋ ਪਾਰਟ ਨੇ ਤੋ ਅੱਖ ਕੇ ਤੁਹਾਨੂੰ ਬਣਾਇਆ ਜੀ ਹਮ ਅੱਖ ਕੇ ਜੇ ਤੁਸੀਂ ਕੰਮ ਕਰੋਗੇ ਦੇਖਾਂ ਤੁਹਾਨੂੰ ਅੱਲਾਹ ਕੰਮ ਹੀ ਕਰ ਰਹੇ ਆ ਹੋਰ ਕੀ ਕਰ ਰਹੇ ਆ ਆਪਾਂ ਇਹ ਆਪੇ ਰੋਕਾਂ ਨਾ ਬਾਬਾ ਜੀ ਇਹ ਕਹਿੰਦੇ ਵੀ ਜਿਹੜੀ ਦੂਜੀ ਮਸ਼ੀਨ ਲੈਂਦੇ ਸੀ ਨਾ ਉਹ ਨਾਲ 24 ਮੋਇਸਚਰ ਵਿਖਾਈ ਜਾਂਦਾ ਹਰ ਵਾਰੀ ਕਿਸਾਨ ਰੋਲਦਾ ਜੀ ਹਾਂ ਬਈ ਦੇਖੋ ਮੇਰੀ ਗੱਲ ਸੁਣੋ ਆਪਣੇ ਜੋ ਮਹਿਕਮੇ ਦੀ ਮਸ਼ੀਨ ਹੈ ਉਹਦੇ ਨਾਲ ਤੁਸੀਂ ਚੈੱਕ ਕਰਾ ਬਾਕੀ ਤੇ ਕਿਸੇ ਤੇ ਨਹੀਂ ਮੰਨਣੀ ਠੀਕ ਹੈ ਇਹ ਥੋੜਾ ਮੋਇਸਚਰ 17 ਥੋੜਾ ਨਹੀਂ ਭਰ ਆ ਜਾਂਦਾ ਤੁਸੀਂ ਸਾਨੂੰ ਦੱਸੋ ਇਹ ਆਪਣੇ ਜਲਸੀ ਵਾਲੇ ਮੁੰਡੇ ਜਦੋਂ ਆਜੂ ਮਸ਼ੀਨ ਲੈ ਕੇ ਆਏ ਉਹ ਕੀ ਕਰੇਗੀ ਉਸੇ ਉਹ ਮੰਨਣੀ ਨਹੀਂ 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 ਉਹ ਨਹੀਂ ਮੰਨਣੀ ਆਪਾਂ ਨਹੀਂ ਮੰਤਰੀ ਸਾਡੇ ਦਾ ਕੋਈ ਆਈ ਨਹੀਂ ਆ ਆ ਕਾਦੇ ਲਈ ਲਾਏ ਆਪਾਂ ਤੁਸੀਂ ਇਹਨਾਂ ਨੂੰ ਮਿਲੋ ਤੇ ਮੇਰਾ ਗੇਟ ਤੋਂ 17 ਆਇਆ ਸੀ ਹੁਣ ਚੈੱਕ ਕਰ ਲਓ ਹੁਣ 22 ਦੱਸਣਗੇ ਆਓ ਮਾ ਜੈਗੁਰੂ ਜੀ ਨਾਲ ਕਰਾਓ ਚੈੱਕ ਇਹਨਾਂ ਦਾ 18 ਆਇਆ ਸੀ ਆਜੋ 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 ਤੇਰੀ ਪਈ ਹੋਵੇ ਬੱਪੂਆ ਨੂੰ ਵੀ ਬੁਲਾ ਲਓ ਇੱਥੇ ਹੀ ਬੁਲਾ ਲਓ ਅੱਛਾ ਇਹ ਕਿੰਨਾ ਦੀ ਆ ਇਹ ਬਾਰੋ ਬਾਈ ਇਹ ਦੇਖੋ ਜੀ ਅੱਛਾ ਉਹਨਾਂ ਦੀ ਹੈ ਨਹੀਂ ਮੇਰਾ ਤਾਂ ਨਹੀਂ ਨਹੀਂ ਉਹ ਮੁੰਡਾ ਕਹਿ ਰਿਹਾ ਸੀ ਇੱਕ ਵੀ ਉਹ ਮੁੰਡਾ ਇੱਥੇ ਹੈ ਜੀ ਇਹਨਾਂ ਦਾ ਜੀ ਆ ਖੜਾ ਜੀ ਆ ਗਿਆ ਜੀ ਕਿੰਨਾ ਜੀ 21 21 25 17 ਆ ਮੰਤਰੀ ਨੂੰ ਪਤਾ ਕੀ ਹੈ ਜੀ ਮੰਤਰੀ ਜੀ ਗੇਟ ਤੇ ਨਾਲ ਜੀ ਜਿਹੜਾ ਚੁੰਨ ਟਰਾਲੀ ਆਉਂਦੀ ਹੈ ਨਾ ਜੀ ਹਾਂ ਉਹ ਤੋਂ ਤੋਂ ਚੈੱਕ ਕਰ ਲੈਣੇ ਜੀ ਉੱਥੇ ਪਟ ਕੇ ਜਿਹੜਾ ਕਰਦੇ ਨੇ ਫੇਰ ਉਹਦਾ ਮਕਸਦ ਕੀ ਚੈੱਕ ਕਰਨ ਦਾ ਉਸੇ ਬਲੀ ਹੈ ਨਹੀਂ ਮੈਡਮ ਅਨਕਲੀਨਡ ਹੁੰਦਾ ਹੈ ਗੇਟ ਤੇ ਨਾ ਅਨਕਲੀਨਡ ਹੁੰਦਾ ਜੀ ਅਨਕਲੀਨਡ ਦੇ ਵਿੱਚ ਜਿਵੇਂ ਪੱਤੇ ਵਗੈਰਾ ਦੀ ਹਲਕੀ ਚੀਜ਼ ਵੀ ਹੁੰਦੀ ਹੈ ਉਹ ਮੋਇਸਚਰ ਸਹੀ ਨਹੀਂ ਹੁੰਦਾ ਚਲੋ ਸੈਕਟਰ ਪੱਖਾ ਲੱਗਣ ਤੋਂ ਮੇਰੀ ਗੱਲ ਸੁਣੋ ਇਹ ਤਾਂ ਆਪਣੇ ਸਾਰੇ ਕਿਸਾਨ ਭਰਾਵਾਂ ਨੂੰ ਵੀ ਪਤਾ ਹੀ ਆ ਵੀ 게ਟ ਤੇ ਕਿਉਂ ਕਿਹੜਾ ਚੈੱਕ ਹੁੰਦਾ ਉਹਦਾ ਫਰਕ ਆਉਂਦਾ ਹੁਣ ਪਤਾ ਹੀ ਹੋਣਾ ਬਾਪੂ ਜੀ ਤੁਹਾਨੂੰ ਇਹਨਾਂ ਉਹੀ ਦੁਆਰਾ ਵੀ ਜਿਹੜਾ 게ਟ ਤੇ ਚੈੱਕ ਕਰਦੇ ਤੇ ਇੱਥੇ ਚੈੱਕ ਕਰਦੇ ਉਹਦਾ ਫਰਕ ਹੁੰਦਾ ਤਾਂ ਤੁਹਾਨੂੰ ਪਤਾ ਹੀ ਹੋਣਾ ਕਿ ਨਹੀਂ ਇਹ ਜੇ ਪਤਾ ਹੋਵੇ ਕਿ ਫੇਰ ਨਹੀਂ ਤੁਸੀਂ ਤਾਂ ਹਰ ਸਾਲ ਹੀ ਆਉਨੇ ਹੋ ਕਿਹੜਾ ਹੁੰਦਾ ਨਾ ਜੀ ਫੇਰ ਇਹਨਾਂ ਨੂੰ ਦੱਸਣਾ ਬਣਦਾ ਨਾ ਆਪਣਾ ਜੀ ਜਿਹੜੇ ਉਹ ਠਪਾਉਂਦੇ ਨਾ ਜੀ ਗੇਰ ਉਹ ਆਉਂਦੇ ਸਾਡੇ ਬਿਲਕੁਲ ਸਹੀ ਜੀ ਸਾਨੂੰ ਸਹੀ ਹੋਊਗਾ ਉੱਥੇ ਗਾੜਾ ਕਿਹੜਾ ਮੈਕ ਵਿੱਚ ਬੈਠੇ ਮਾਰ ਕੇ ਬਿਟੂਰ ਉਹ ਚੁੱਕਦੇ ਆ 18 ਆਂਦਾ ਥੱਲੇ ਜਦੋਂ ਢੇਰੀ ਹੁੰਦਾ ਉਦੋਂ ਫੇਰ ਵਾਧਾ ਇਹ ਇੱਕ ਬਹੁਤ ਨਹੀਂ ਪਾਇਆ ਜੀ ਉੱਥੇ ਅੱਗ ਬੱਲ ਚਲੋ ਮੇਰੀ ਗੱਲ ਸੁਣੋ ਇੰਸਪੈਕਟਰ ਕਿਹੜੇ ਕਿਹੜੇ ਮੇਰੀ ਗੱਲ ਤੁਸੀਂ ਮੇਰੀ ਗੱਲ ਸੁਣੋ ਸਾਰੇ ਜਾਣੇ ਅੱਗੇ ਆ ਰਹੀ ਹੈ ਦੀਵਾਲੀ ਜੀ ਹੁਣ ਇਹ ਵੀ ਜਿਹੜੇ 15-15 ਦਿਨਾਂ ਤੋਂ ਬੈਠੇ ਆ ਨਾ ਉਹ ਦੀਵਾਲੀ ਤੋਂ ਬਾਅਦ ਨਾ ਬੈਠਣ ਦੀਵਾਲੀ ਤੋਂ ਪਹਿਲਾਂ ਪਹਿਲਾਂ ਇਹਨਾਂ ਨੂੰ ਘਰੇ ਪੈ ਗਏ ਠੀਕ ਹੈ ਠੀਕ ਹੈ ਇਹ ਤੁਹਾਡੀ ਜ਼ਿੰਮੇਵਾਰੀ ਠੀਕ ਹੈ ਠੀਕ ਹੈ ਕਿ ਆਪਦੇ ਘਰੇ ਜਾ ਕੇ ਦੀਵਾਲੀ ਮਨਾਉਣ ਠੀਕ ਹੈ ਤਾਂ ਮੈਂ ਫੇਰ ਆ ਜੂਗੀ ਦੋ ਦਿਨਾਂ ਬਾਅਦ ਠੀਕ ਹੈ ਹਟੀਆਂ ਤੁਸੀਂ ਕਿਹੜੀਆਂ ਰੱਖਿਓ ਜੀ ਹਾਂ ਤੁਹਾਡੇ ਕਾਟਾ ਗੁੱਟਾ ਸੀ ਕੋਈ ਨਹੀਂ ਲੱਗਣ ਦੇਣਾ ਬੇਫਿਕਰ ਹੋ ਤੁਹਾਡੇ ਡੈਡੀ ਨਾਲ ਪੂਰੀ ਸਾਡੀ ਆਪਣਾ ਵਾਹ ਜੀ ਤੁਹਾਡੇ ਗੰਗਾ ਰਾਮ ਦੇ ਅੱਥੇ ਆਪਣਾ ਸੌਥੀ ਆਏ ਸੀ ਫੇਰ ਤੁਸੀਂ ਆਪ ਹੀ ਆ ਜਾਇਓ ਡਾਇਰੈਕਸ਼ਨ ਲੜੇ ਸੀ ਅੱਛਾ ਲੜੇ ਨਹੀਂ ਹਾਂ ਉਹਨਾਂ ਨੂੰ ਬੇਨਤੀ ਆਈ ਖਾਈ ਪੂਰਾ ਜੋਰ ਲਾ ਦਿਆ ਜੇ ਅਸੀਂ ਭਾਂ ਕੁਛ ਹੋ ਜੇ ਅਸੀਂ ਸਾਨੂੰ ਤੁਹਾਡੇ ਦੇ ਮਾਂ ਨੇ ਪਰ ਤੁਸੀਂ ਰੱਖੋਗੇ ਫੇਰ ਜੀ ਨਹੀਂ ਨਹੀਂ ਮੈਂ ਕੋਈ ਨਹੀਂ ਮੈਂ ਤੁਹਾਡੇ ਨਾਲ ਆ ਇਹ ਆਪਣੇ ਮੁੰਡੇ ਸਹੀ ਕੰਮ ਕਰਦੇ ਕੋਈ ਗਲਤ ਕਰੂਗਾ ਤਾਂ ਫੇਰ ਆਪਾਂ ਦੇਖ ਲਵਾਂਗੇ ਜੋ ਕਰ ਜਾਂਦੇ ਆ ਜੀ ਹਾਂ ਜਿਹੜਾ ਚਲਤ ਕਰਤਾ ਦੱਸੋ ਤੁਸੀਂ ਹਾਂ ਮੈਂ ਪਿੱਛੋਂ ਨਹੀਂ ਪਰਸੋਂ ਰੈਂਡਮਲੀ ਚੈੱਕ ਕੀਤੀ ਸੀ ਕਾਫੀ ਹਾਂ ਮੌਇਸਚਰ ਦੀ ਮੌਇਸਚਰ ਨਹੀਂ ਕੋਈ ਵੀ ਸਿਹਤ ਦੇ ਡਾਕਟਰ ਰਹੇ ਹਾਂ ਜਿਹੜੀ ਦਵਾਈ ਦਾ ਤੁਹਾਨੂੰ ਪਤਾ ਨਾ ਜੀ ਉਹ ਤੁਹਾਨੂੰ ਬਿਲਕੁਲ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ ਕਿਸਾਨ ਜਿਹੜਾ ਸ਼ੁਰੂ ਤੋਂ ਹੀ ਕਿਸਾਨ ਦਾ ਜਿਹੜਾ ਪੁੱਤ ਹੈ ਨਾ ਜੀ ਉਹਨੂੰ ਸਾਰਾ ਸਾਰਾ ਕੀ ਹੋ ਗਿਆ ਆ ਆਪਾਂ ਜਿਹੜਾ ਟਰਾਲੀ ਥਲੇ ਅੱਗ ਪਾਲ ਕੇ ਲਿਆਉਣੇ ਇੱਥੇ ਆਲ ਕੇ ਪੀਪਾਣੀ ਪਾ ਦੀ ਨਹੀਂ ਬਿਲਕੁਲ ਬਿਲਕੁਲ ਸਰ ਜੀ ਮਿਹਰਬਾਨੀ ਕਰੋ ਕਿਸਾਨਾ ਤੇ ਤੁਸੀਂ ਤੇ ਬੜੇ ਕੋਈ ਨਹੀਂ ਛੇਤੀ ਫ੍ਰੀ ਕਰ ਦਾਂਗੇ ਤੁਹਾਨੂੰ ਮੈਂ ਤਰ ਬਣਾਇਆ ਸੀ ਛੇਤੀ ਛੇਤੀ ਫ੍ਰੀ ਤੁਸੀਂ ਇਹ ਆਪਾਂ ਨੂੰ ਪਾਣੀ ਨਾ ਦੇ ਦਿਓ ਨਹੀਂ ਫਿਰ ਦੇ ਹਾਂ ਜੀ ਹ